प्रभु से होती है। ਤੇ ਜਿੰਨੀ ਸੰਗਤ ਬੈਠੀ ਹੈ, ਦੋ ਹੱਥ ਦੀ ਤਾਲੀ ਦਾ ਸਾਥ ਦੇਣਾ ਤੇ ਕੀ ਕਹਿਣਾ? ਹੋ ਪ੍ਰਭੂ ਵਾਲਮੀਕੀ ਜੀ ਤੋਂ, ਪ੍ਰਭੂ ਵਾਲਮੀਕੀ ਜੀ ਤੋਂ ਦਿਲ ਖੋਲ ਕੇ ਤੂੰ ਮੰਗ ਲੈ। ਪ੍ਰਭੂ ਵਾਲਮੀਕੀ ਜੀ ਤੋਂ ਦਿਲ ਖੋਲ ਕੇ ਤੂੰ ਮੰਗ ਲੈ। ਪ੍ਰਭੂ ਵਾਲਮੀਕੀ ਜੀ ਤੋਂ ਦਿਲ ਖੋਲ ਕੇ ਤੂੰ ਮੰਗ ਲੈ। ਪ੍ਰਭੂ ਵਾਲਮੀਕੀ ਜੀ ਤੋਂ ਦਿਲ ਖੋਲ ਕੇ ਤੂੰ ਮੰਗ ਲੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੰਦਰ ਕਮੇਟੀ ਵੱਲੋਂ ਜੈ ਵਾਲਮੀਕੀ। ਅੱਜ ਦਾ ਜਿਹੜਾ ਸ਼ੁਭ ਦਿਹਾੜਾ ਹੈ, ਪਾਵਨ ਪ੍ਰਗਟ ਦਿਵਸ, ਇਹ 28ਵਾਂ ਸਾਡੇ ਇਸ ਮੰਦਰ ਕਮੇਟੀ ਚੋਂ 28ਵਾਂ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਹੈ। ਔਰ ਇਸੇ ਜਗ੍ਹਾ ਤੋਂ ਹੀ ਸਵੇਰੇ ਤੜਕੇ 6:30 ਵਜੇ ਪ੍ਰੇਮਦੂਤ ਯਾਤਰਾ 28ਵੀਂ ਜਿਹੜੀ ਉਹ ਨਿਕਾਲੀ ਗਈ ਸੀਗੀ। ਉਹ ਹੀ ਪ੍ਰੇਮਦੂਤ ਯਾਤਰਾ ਜਿਹੜੀ ਹੈ, ਉਹ ਇੱਕ ਪ੍ਰੇਮ ਦਾ ਪ੍ਰਤੀਕ ਹੈ। ਇਸ ਪ੍ਰੇਮਦੂਤ ਯਾਤਰਾ ਵਿੱਚ ਹਰੇਕ ਵਰਗ ਦਾ ਲੋਕ, ਹਰੇਕ ਧਰਮ ਦੇ ਲੋਕ ਹਿੱਸਾ ਲੈਂਦੇ ਨੇ ਤੇ ਇਸ ਕਰਕੇ ਇਹ ਪ੍ਰੇਮ ਦਾ ਪ੍ਰਤੀਕ ਦੱਸਿਆ ਗਿਆ ਇਸ ਨੂੰ। ਤੇ ਸਾਰਿਆਂ ਨੂੰ ਮੇਰੇ ਵੱਲੋਂ ਤੇ ਸਾਰੇ ਮੰਦਰ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋ, ਸਾਰੇ ਵਧਾਈ ਦੇ ਪਾਤਰ ਨੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ।
ਅੱਜ ਦੇ ਇਸ ਪਾਵਨ ਪ੍ਰਗਟ ਦਿਵਸ, ਅੱਜ ਦਾ ਇਹ ਪਰਬ ਤੇ ਸਮੂਹ ਦੇਸ਼ ਵਾਸੀਆਂ ਨੂੰ ਔਰ ਅੱਜ ਦਾ ਇਹ ਜਿਹੜਾ ਪਰਬ ਹੈ, ਇਹ ਜਿਹੜਾ ਤਿਉਹਾਰ ਹੈ, ਇਹ ਜਿਤਨੇ ਵੀ ਵਾਲਮੀਕੀ ਨਾਮ ਲੇਵਾ ਸੰਗਤ ਹੈ, ਚਾਹੇ ਦੇਸ਼ ਹੈ, ਵਿਦੇਸ਼ ਹੈ, ਜਿੱਥੇ ਵੀ ਵਸਦੀ ਹੈ, ਸਾਰੇ ਇਸ ਦਿਨ ਨੂੰ ਬਹੁਤ ਹੀ ਇੱਕ ਵੱਡੇ ਤਿਉਹਾਰ ਦੇ ਰੂਪ ਦੇ ਵਿੱਚ ਮਨਾ ਰਹੇ ਹਨ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕ ਤੇ ਵਧਾਈ ਦਿੰਦੇ ਹਾਂ ਅੱਜ ਦੇ ਇਸ ਮੰਚ ਤੋਂ ਆਪਣੀ ਮੰਦਰ ਕਮੇਟੀ ਵੱਲੋਂ। ਔਰ ਤੁਸੀਂ ਸਵਾਲ ਕੀਤਾ ਸੀ ਕਿ ਕਿੰਨਵਾਂ ਹੈਗਾ। ਅਸੀਂ ਛੋਟੇ ਹੁੰਦੇ ਸੀ ਲਗਭਗ ਇਹ ਜਿਹੜੀ ਇਹ ਲੁਧਿਆਣਾ ਦੀ ਪਵਿੱਤਰ ਥਾਂ ਹੈ, ਇਹ ਜਗ੍ਹਾ ਹੈ, ਜਵਾਹਰ ਨਗਰ ਕੈਂਪ, ਇਹ ਬ੍ਰਹਮਾਲਿਆ ਹੈ। ਇੱਥੇ ਪਿਛਲੇ 40 ਸਾਲਾਂ ਤੋਂ, 40-50 ਸਾਲਾਂ ਤੋਂ ਇਹ ਪਾਵਨ ਪ੍ਰਗਟ ਦਿਵਸ ਇਸ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਜਿਹੜੀ ਅਸੀਂ ਇਹ ਸਵੇਰੇ ਪ੍ਰੇਮਦੂਤ ਯਾਤਰਾ ਕੱਢੀ ਹੈ, ਇਹ ਲਗਭਗ 28 ਸਾਲ ਹੋ ਚੁੱਕੇ ਹਨ। ਸੋ ਸਾਰੇ ਹੀ ਸੰਗਤਾਂ ਨੇ ਇਸ ਤਿਉਹਾਰ ਦੇ ਵਿੱਚ ਹਿੱਸਾ ਲੈ ਕੇ ਇਸ ਤਿਉਹਾਰ ਨੂੰ ਮਨਾਇਆ, ਆਨੰਦ ਲਿਆ। ਔਰ ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ, ਵੱਡੇ ਭਾਈ ਸਾਹਿਬ ਨੇ ਵੀ ਦੱਸਿਆ ਕਿ ਸਾਡਾ ਜਿਹੜਾ ਨਗਰ ਕੀਰਤਨ ਦਾ ਲੋਗੋ ਹੈ, ਉਹ ਹੈ ਪ੍ਰੇਮਦੂਤ ਯਾਤਰਾ ਕਬੂਤਰ ਨਾ, ਕਿ ਜਿਵੇਂ ਕਬੂਤਰ ਪੂਰੀ ਦੁਨੀਆ ਦੇ ਵਿੱਚ ਪਿਆਰ ਪ੍ਰੇਮ ਦਾ ਸੰਦੇਸ਼ ਦਿੰਦਾ ਹੈ, ਸੋ ਸਾਡਾ ਵੀ ਜਿਹੜਾ ਅੱਜ ਦਾ ਇਹ ਤਿਉਹਾਰ ਹੈ, ਸਾਡਾ ਜਿਹੜਾ ਇਹ ਪਰਵ ਹੈ, ਸਾਡਾ ਜਿਹੜਾ ਉਪਰਾਲਾ, ਇਹ ਵੀ ਸੰਦੇਸ਼ ਦਿੰਦਾ ਹੈ ਸਮੁੱਚੀ ਮਾਨਵਤਾ ਨੂੰ, ਸਮਾਜ ਨੂੰ, ਸਮੁੱਚੇ ਵਾਲਮੀਕੀ ਭਾਈਚਾਰੇ ਨੂੰ ਕਿ ਸਾਨੂੰ ਵੀ ਆਪਸੀ ਪਿਆਰ ਪ੍ਰੇਮ ਤੇ ਭਾਈਚਾਰੇ ਨਾਲ ਰਹਿਣਾ ਚਾਹੀਦਾ ਹੈ, ਤੇ ਤਾਂ ਜੋ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਸਾਡੇ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ। ਤਾਂ
ਅੱਜ ਅਜਰ ਅਮਰ ਤ੍ਰੈਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਉਤਸਵ ਸਾਰੀ ਦੁਨੀਆ ਦੇ ਵਿੱਚ ਹੀ ਮਨਾਇਆ ਜਾ ਰਿਹਾ ਹੈ ਤੇ ਵਿਸ਼ੇਸ਼ ਤੌਰ ਤੇ ਜਵਾਹਰ ਨਗਰ ਕੈਂਪ ਦੇ ਵਿੱਚ ਅੱਜ ਦੇ ਦਿਨ ਅਜਰ ਅਮਰ ਤ੍ਰੈਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਪ੍ਰੇਮਦੂਤ ਯਾਤਰਾ ਸਜਾਈ ਜਾਂਦੀ ਹੈ। ਇਹ ਅੱਜ 28ਵੀਂ ਪ੍ਰੇਮਦੂਤ ਯਾਤਰਾ ਸੀਗੀ, ਠੀਕ ਹੈ ਜੀ। ਇਹ ਪ੍ਰੇਮਦੂਤ ਯਾਤਰਾ ਜਿਹੜੀ ਕਿ ਬਾਰਿਸ਼ ਦੇ ਦੌਰਾਨ ਵੀ ਜਿਉਂ ਦੀ ਤਿਉਂ ਚੱਲਦੀ ਰਹੀ। ਬਹੁਤ ਸਾਰੇ ਪ੍ਰੋਗਰਾਮ ਸੀਗੇ, ਉਹ ਬਾਰਿਸ਼ ਦੀ ਵਜ੍ਹਾ ਨਾਲ ਡਿਲੇ ਹੋਏ, ਦੇਰ ਨਾਲ ਸ਼ੁਰੂ ਹੋਏ, ਪੋਸਟਪੋਨ ਹੋਏ। ਪਰ ਕਿਉਂਕਿ ਇੱਕ ਇਹੋ ਜਿਹਾ ਪ੍ਰੋਗਰਾਮ ਹੈ, ਇਹ ਲੋਕਾਂ ਦਾ ਪ੍ਰੋਗਰਾਮ ਬਣਿਆ ਹੋਇਆ 28 ਸਾਲ ਤੋਂ। ਇਹਦੇ ਵਿੱਚ ਜਿਹੜਾ ਸੁਨੇਹਾ ਹੈ, ਉਹ ਨਾ ਮਾਤਰ ਜਿਹਾ ਹੀ ਹੁੰਦਾ ਹੈਗਾ, ਦੋ ਜਾਂ ਚਾਰ ਬੋਰਡ, ਪੰਜ ਬੋਰਡ ਲੱਗੇ ਹੁੰਦੇ ਨੇ ਤੇ ਲੋਕਾਂ ਦੇ ਵਿੱਚ ਆਪ ਸੁਨੇਹਾ ਪਹੁੰਚਿਆ ਹੁੰਦਾ ਹੈ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ ਹੈ। ਉਹ ਉਤਸ਼ਾਹ ਜਦੋਂ ਉੱਥੇ ਭਖਿਆ ਸਵੇਰੇ, ਤੇ ਉਸ ਤੋਂ ਬਾਅਦ ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਆਪਣੀ ਕਿਰਪਾ ਹੋਈ, ਬਾਰਿਸ਼ ਹੋਈ, ਤਾਂ ਬਾਰਿਸ਼ ਦੇ ਵਿੱਚ ਡਬਲ ਜਿਹੜਾ ਆਨੰਦ ਆ, ਉਹ ਹੋ ਗਿਆ। ਇਸ ਬਜਾਏ ਇਹਦੇ ਕਿ ਪੋਸਟਪੋਨ ਹੋਵੇ, ਪ੍ਰੋਗਰਾਮ ਰੁਕੇ, ਤੇ ਲੋਕਾਂ 'ਚ ਉਤਸ਼ਾਹ ਹੀ ਇੰਨਾ ਇਸ ਪ੍ਰੋਗਰਾਮ ਨੂੰ ਲੈ ਕੇ ਆ। ਇਹ ਜਿਹੜੀ ਪ੍ਰੇਮਦੂਤ ਯਾਤਰਾ ਹੈ, ਇਹ ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਮੂਲ ਆ, ਜਿਹੜਾ ਆਧਾਰ ਆ ਰਮਾਇਣ ਦਾ ਕਰੌਂਚ, ਇਹ ਉਹਨੂੰ ਵਾਹਕ ਬਣਾ ਕੇ ਇਹ ਪ੍ਰੇਮਦੂਤ ਯਾਤਰਾ ਹਰ ਸਾਲ ਸਜਾਈ ਜਾਂਦੀ ਹੈਗੀ ਹੈ, ਲੋਕਾਂ ਦੇ ਵਿੱਚ ਇਹ ਸੁਨੇਹਾ ਦੇਣ ਵਾਸਤੇ ਕਿ ਸਾਡਾ ਜਿਹੜਾ ਜੀਵਨ ਹੈ, ਉਹ ਕਰੌਂਚ ਵਰਗਾ ਕਬੂਤਰ ਵਰਗਾ ਹੋ ਜਾਵੇ, ਕਰੌਂਚ ਵਰਗਾ ਕਬੂਤਰ ਵਰਗਾ ਸੁੰਦਰ ਹੋ ਜਾਵੇ, ਕਰੌਂਚ ਵਰਗਾ ਕਬੂਤਰ ਵਰਗਾ ਕੋਮਲ ਹੋ ਜਾਵੇ, ਕਰੌਂਚ ਵਰਗਾ ਕਬੂਤਰ ਵਰਗਾ ਅਣਖੀ ਹੋ ਜਾਵੇ, ਕਰੈਕਟਰ ਦੇ ਅਸੀਂ ਧਨੀ ਹੋ ਜਾਈਏ, ਇੱਕ ਦੂਜੇ ਨਾਲ ਪ੍ਰੇਮ ਪਿਆਰ ਨਾਲ ਰਹੀਏ। ਤੇ ਇਹ ਜਿਹੜਾ ਪ੍ਰੇਮਦੂਤ ਯਾਤਰਾ ਦਾ ਸੰਦੇਸ਼ ਹੁੰਦਾ ਹੈਗਾ। ਸੋ ਅੱਜ ਦੇ ਦਿਨ ਤੇ ਦੁਬਾਰਾ ਸਾਰਿਆਂ ਨੂੰ ਹੀ, ਜਿਹੜੇ ਲੋਕਾਂ ਨੇ ਇਸ ਪ੍ਰੇਮਦੂਤ ਯਾਤਰਾ